ਜ਼ਿਕਰ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਦਾ, ਜਿਸ ਦੀ ਪ੍ਰਤਾਪ ਰੰਧਾਵਾ ਨਾਮ ਦੇ ਸ਼ਖਸ ਦੇ ਨਾਲ ਲੜਾਈ ਹੋਈ ਹੈ, ਵਿਵਾਦ ਹੋਇਆ। ਮੁਹਾਲੀ ਦੇ ਫੇਜ਼ ਗਿਆਰਾਂ ਦੇ ਵਿੱਚ ਦੋਨਾਂ ਵਿਚਾਲੇ ਇਹ ਵਿਵਾਦ ਹੋਇਆ। ਬੈਸਟੈਕ ਮਾਲ ਦੇ ਨੇੜੇ ਪ੍ਰਿੰਸ ਰੰਧਾਵਾ ਨੇ ਫਾਇਰਿੰਗ ਕਰ ਕਰ ਦਿੱਤੀ। ਦਰਅਸਲ ਪ੍ਰਤਾਪ ਰੰਧਾਵਾ ਨਾਮ ਦਾ ਸ਼ਖਸ ਆਪਣੇ ਪਰਿਵਾਰ ਦੇ ਨਾਲ ਕਾਰ ਤੇ ਜਾ ਰਿਹਾ ਸੀ ਔਰ ਪ੍ਰਿੰਸ ਰੰਧਾਵਾ ਪੈਦਲ ਸੜਕ ਪਾਰ ਕਰ ਰਹੇ ਸੀ। ਪ੍ਰਤਾਪ ਰੰਧਾਵਾ ਦੀ ਗੱਡੀ ਦੀ ਦੂਜੀ ਕਾਰ ਨਾਲ ਟੱਕਰ ਹੋਈ ਸੀ। ਟੱਕਰ ਕਰਕੇ ਦੋਨਾਂ 'ਚ ਇਹ ਵਿਵਾਦ ਪੈਦਾ ਹੋਇਆ।
ਸਾਡੇ ਕੋਲ ਇੱਕ ਅ, ਮਾਮਲਾ ਆਇਆ ਸੀਗਾ ਰੋਡ ਰੇਜ ਦਾ ਜੀ, ਜਿਹਦੇ ਵਿੱਚ ਪ੍ਰਤਾਪ ਰੰਧਾਵਾ ਤੇ ਪ੍ਰਿੰਸ ਰੰਧਾਵਾ ਦੀ ਆਪਸ 'ਚ ਅ, ਰੋਡ ਰੇਜ ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ ਫ- ਅ, ਫਾਇਰਿੰਗ ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਅ, ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਲਾਇਸੈਂਸੀ ਰਿਵਾਲਵਰ ਹੈ, ਕੀ ਹੈ ਜੀ?
ਹਾਂਜੀ, ਅਜੇ ਅ, ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅ, ਅਜੇ ਉਹ ਅ, ਬਾਹਰ ਗਏ ਹੋਏ ਸੀਗੇ। ਜਦੋਂ ਅੱਜ ਅ, ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ ਹੈ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
ਤਾਂ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਮਨੋਜ, ਪੂਰਾ ਮਾਮਲਾ ਕੀ ਸੀਗਾ, ਇਹ ਕਿਉਂ ਲੜਾਈ ਹੋਈ ਹੈ?
ਦੇਖੋ ਵਿਜੇ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹ ਰੋਡ ਕ੍ਰਾਸ ਬੈਸਟੈਕ ਦੇ ਬਿਲਕੁਲ ਸਾਹਮਣੇ ਦੀ ਇਹ ਪੂਰੀ ਦੱਸਿਆ ਜਾ ਰਿਹਾ ਹੈ ਜਿਹੜੀ ਵਾਕਿਆ ਹੋਇਆ, ਲੜਾਈ ਹੋਈ ਹੈ ਔਰ ਇਸ ਵਾਕਿਆ ਦੇ ਵਿੱਚ ਹਵਾਈ ਫਾਇਰਿੰਗ ਵੀ ਕੀਤੀ ਗਈ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ। ਹੁਣ ਤੁਸੀਂ ਹੁਣ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਕੀਤੀ ਗਈ ਹੈ, ਉਹਦੇ ਵਿੱਚ ਇਹੀ ਗੱਲ ਸਾਹਮਣੇ ਆਈ ਹੈ ਕਿ ਆਖਿਰ ਇਹ ਰੀਜ਼ਨ ਕੀ ਰਿਹਾ। ਰੀਜ਼ਨ ਇਹੀ ਰਿਹਾ ਕਿ ਆਪਸ 'ਚ ਬਹਿਸਬਾਜ਼ੀ ਹੋਈ, ਗੱਡੀ ਨੂੰ ਲੈ ਕੇ ਓਵਰ ਸਪੀਡ ਸੀ ਗੱਡੀ, ਗੱਡੀ ਨੂੰ ਲੈ ਕੇ ਗੱਡੀ ਜਿਹੜੀ ਹੈਗੀ ਆਪਸ 'ਚ ਸਾਈਡ ਲੱਗੀ ਔਰ ਉਸ ਤੋਂ ਬਾਅਦ ਇਹ ਬਹਿਸ ਹੋਈ ਹੈ। ਹਾਲਾਂਕਿ ਹੁਣ ਇਹ ਪੁਲਿਸ ਇਨਵੈਸਟੀਗੇਸ਼ਨ ਜ਼ਰੂਰ ਕਰ ਰਹੀ ਹੈ ਕਿ ਆਖਿਰ ਇੰਨੀ ਜ਼ਿਆਦਾ ਕੀ ਬਹਿਸ ਹੋ ਗਈ ਸੀ ਕਿ ਹਵਾਈ ਫਾਇਰਿੰਗ ਜਿਹੜੀ ਹੈ ਉਹ ਕਰਨੀ ਪਈ। ਹਾਲਾਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਮਾਮਲਾ ਇਹਦੇ ਵਿੱਚ ਦਰਜ ਕਰ ਲਿਆ ਗਿਆ ਹੈ ਤੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ ਕਿ ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਪਿਸਟਲ ਜਿਹੜੀ ਹੈ ਉਹ ਲਾਇਸੈਂਸੀ ਸੀ, ਲੇਕਿਨ ਰੀਜ਼ਨ ਕੀ ਰਿਹਾ ਇਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ
ਮਨੋਜ, ਇਹ ਪ੍ਰਤਾਪ ਰੰਧਾਵਾ ਕੌਣ ਹੈ ਸ਼ਖਸ?
ਹੈ। ਦੇਖੋ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਹੜੀ ਪੁਲਿਸ ਵੀ ਦਿੱਤੀ ਹੈ ਕਿ ਪ੍ਰਿੰਸ ਰੰਧਾਵਾ ਤਾਂ ਸਿੰਗਰ ਹੈ, ਲੇਕਿਨ ਪ੍ਰਤਾਪ ਰੰਧਾਵਾ ਵੀ ਇੱਕ ਪੰਜਾਬੀ ਜਗਤ ਦੇ ਨਾਲ ਜੁੜਿਆ ਹੋਇਆ ਦੀ ਗੱਲ ਕਰ ਰਹੇ, ਜਿਹੜੀ ਸੋਰਸ ਜਾਣਕਾਰੀ ਦੇ ਰਹੇ। ਹਾਲਾਂਕਿ ਪੁਲਿਸ ਨੇ ਅਜੇ ਇਹਦੀ ਪੁਸ਼ਟੀ ਨਹੀਂ ਕੀਤੀ ਹੈ, ਲੇਕਿਨ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਪ੍ਰਤਾਪ ਰੰਧਾਵਾ ਵੀ ਪੰਜਾਬੀ ਇੰਡਸਟਰੀ ਤੋਂ ਜੁੜਿਆ ਹੋਇਆ ਇੱਕ ਸ਼ਖਸ ਹੈ। ਹਾਲਾਂਕਿ ਉਸ ਟਾਈਮ ਦੀ ਵੀ ਤਸਵੀਰਾਂ ਸਾਡੇ ਕੋਲ ਮੌਜੂਦ ਹੈ ਜਦ ਇਹ ਪੂਰੀ ਆਪਸ 'ਚ ਲੜਾਈ ਝਗੜਾ ਹੋਇਆ, ਆਪਸ 'ਚ ਬਹਿਸਬਾਜ਼ੀ ਹੋਈ, ਕਿਉਂਕਿ ਮਹਿਲਾ ਜਿਹੜੀ ਹੈ ਉਹ ਵੀ ਨਾਲ ਸੀ ਉਹਨਾਂ ਦੇ, ਉਹਨਾਂ ਦੀ ਵੀ ਆਪਸ 'ਚ ਜਿਹੜੀ ਹੈਗੀ ਗਾਲੀ ਗਲੋਚ ਹੋਈ ਹੈ, ਲੜਾਈ ਝਗੜਾ ਹੋਇਆ ਔਰ ਬਿਲਕੁਲ ਬੈਸਟੈਕ ਦੇ ਸਾਹਮਣੇ।
ਇਹ ਇਹ ਸਾਰਾ ਜਿਹੜਾ ਹੈਗਾ ਇਹ ਆਪਸ 'ਚ ਲੜਾਈ ਝਗੜਾ ਹੋਇਆ। ਉਹਨਾਂ ਨੂੰ ਸੱਟਾਂ ਵੀ ਵੱਜੀ ਹੈ। ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਕਿ ਉਹਨਾਂ ਨੂੰ ਸੱਟਾਂ ਵੀ ਵੱਜੀ ਹੈ, ਜਿਨ੍ਹਾਂ ਨੂੰ ਹਸਪੀਟਲ ਭਰਤੀ ਕਰਾਇਆ ਗਿਆ ਸੀ। ਹਾਲਾਂਕਿ ਹਵਾਈ ਫਾਇਰਿੰਗ ਹੋਈ ਹੈ, ਇਹ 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 ਫਾਇਰ ਦੀ ਸੱਟਾਂ ਨਹੀਂ ਹੈ। ਇਹ ਆਪਸ 'ਚ ਜਿਹੜੀ ਆਪਸ 'ਚ ਜਿਹੜੀ ਲੜਾਈ ਹੋਈ ਹੈ, ਆਪਸ 'ਚ ਜਿਹੜੇ ਉਹਨਾਂ ਨੇ ਹੱਥ ਪੈਰ ਫੜ ਕੇ ਇੱਕ ਦੂਜੇ ਨੂੰ ਫੜਿਆ, ਉਹਦੇ ਤੇ ਉਹਨਾਂ ਨੂੰ ਸੱਟਾਂ ਵੱਜੀਆਂ, ਜਿਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ। ਹਾਲਾਂਕਿ ਪੁਲਿਸ ਨੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ। ਹਾਲਾਂਕਿ ਲਾਇਸੈਂਸੀ ਰਿਵਾਲਵਰ ਦੀ ਗੱਲ ਤਾਂ ਕੀਤੀ ਜਾ ਰਹੀ ਹੈ, ਲੇਕਿਨ ਉਸ ਨੂੰ ਪੂਰਾ ਵੈਰੀਫਾਈ ਕੀਤਾ ਜਾ ਰਿਹਾ ਔਰ ਇਸ ਮਾਮਲੇ 'ਚ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ ਔਰ ਜਲਦੀ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਸਾਰੀ ਵੈਰੀਫਾਈ ਕਰਨ ਤੋਂ ਬਾਅਦ ਗ੍ਰਿਫਤਾਰੀ ਹੈ ਉਹ ਕੀਤੀ ਜਾਏਗੀ। ਵਿਜੇ।
ਠੀਕ ਹੈ, ਧੰਨਵਾਦ ਮਨੋਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਦੋ ਸ਼ਖਸ ਨੇ ਜਿਨ੍ਹਾਂ 'ਚ ਰੋਡ ਰੇਜ ਦਾ ਮਾਮਲਾ ਹੋਇਆ। ਰੋਡ ਰੇਜ ਦਾ ਮਤਲਬ ਹੁੰਦਾ ਹੈ ਕਿ ਕਿਸੇ ਨਾਲ ਗੱਡੀ ਟੱਚ ਹੋਈ ਜਾਂ ਕੋਈ ਹਾਦਸਾ ਹੋਇਆ ਜਾਂ ਕੋਈ ਸੜਕ ਤੇ ਲੜਾਈ ਹੋ ਗਈ, ਕੋਈ ਪਾਰਕਿੰਗ ਨੂੰ ਲੈ ਕੇ, ਕਿਸੇ ਗੱਲ ਨੂੰ ਲੈ ਕੇ, ਤਾਂ ਇਹ ਸਾਰੇ ਮਾਮਲੇ ਰੋਡ ਰੇਜ ਦੇ ਵਿੱਚ ਆਉਂਦੇ ਨੇ। ਫਿਲਹਾਲ ਪੁਲਿਸ ਹੁਣ ਇਸ ਮਾਮਲੇ ਦੀ ਪੂਰੀ ਇਨਵੈਸਟੀਗੇਸ਼ਨ ਕਰ।
बोला भाई मैंने भाई बोला। मैंने इसको कुछ नहीं बोला। इन्होंने इन्होंने इनको भी।